ਹੱਥ ਜੋੜ ਕੇ ਬੇਨਤੀ ਆ, ਜੋ ਵੀ ਮੇਰੇ ਵੀਰ ਭਰਾ ਵਾ, ਕਿ ਮੇਰੇ ਬੇਟੇ ਵਾ ਇਲਾਜ ਵਾਸਤੇ ਜ਼ਰੂਰ ਮਦਦ ਕਰਨ, ਕਿ ਮੇਰਾ ਬੱਚਾ ਬਹੁਤ ਜ਼ਿਆਦਾ ਬਿਮਾਰ ਵਾ, ਡਾਕਟਰਾਂ ਨੇ ਬਹੁਤ ਜ਼ਿਆਦਾ ਪੈਸਾ ਮੰਗਿਆ ਵਾ, ਕਿ ਬਹੁਤ ਗਰੀਬ ਘਰ ਆ। ਉਹ ਮਾਂ ਦੀ ਕਿ ਮੈਂ ਆਪ ਖੁਦ ਮਰ ਜਾ, ਮੇਰਾ ਬੇਟਾ ਸਹੀ ਹੋ ਜਾਏ, ਮੈਂ ਮਰ ਜਾ, ਮੈਂ ਇਹੋ ਰੱਬ ਅੱਗੇ ਅਰਦਾਸ ਕਰਦੀ। ਇਹ ਮਾਂ ਬੇਵਸ ਮਾਂ ਕੋਲ ਕੋਈ ਪੈਸਾ ਨਹੀਂ ਵੀਰ ਜੀ ਹੈਗਾ, ਕਿਸੇ ਰੋਟੀ ਵੀ ਨਹੀਂ ਪੱਕਦੀ ਹੁਣ ਸਾਡੇ ਘਰ ਵਿੱਚ, ਇਹੋ ਜਿਹੇ ਹਾਲਾਤ ਬਣ ਚੁੱਕੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਉਸ ਪਰਿਵਾਰ ਦੀਆਂ, ਜਿਹੜੇ ਪਰਿਵਾਰ ਵਿੱਚ ਕਿਸੇ ਵਕਤ ਹੱਸਦਾ ਖੇਡਦਾ ਪਰਿਵਾਰ ਸੀ, ਪਰ ਲੱਗਦਾ ਹੈ ਵੀ ਇਸ ਪਰਿਵਾਰ ਨੂੰ ਕਿਤੇ ਨਜ਼ਰ ਲੱਗੀ ਹੈ, ਇਸ ਪਰਿਵਾਰ ਨੂੰ ਕਿਸੇ ਦੀ। ਅਤੇ ਚਾਰਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ, ਜਿਸ ਦਾ ਨਾਂ ਗੁਰਪ੍ਰੀਤ ਆ, ਉਸ ਨੂੰ ਬੀਪੀ ਵਧਣ ਨਾਲ ਉਸ ਦੀਆਂ ਜਿਹੜੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ। ਇੱਕੋ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਨੇ। ਘਰ ਦੇ ਹਾਲਾਤ ਕੀ ਨੇ? ਘਰ 'ਚ ਗਰੀਬੀ ਆ ਅਤੇ ਗਰੀਬੀ ਦੇ ਨਾਲ ਨਾਲ ਘਰ 'ਚ ਬਿਮਾਰੀ ਨੇ ਵੀ ਜਿਹੜਾ ਘੇਰਾ ਪਾ ਲਿਆ। ਤੁਸੀਂ ਦੇਖ ਸਕਦੇ ਹੋ, ਇਹ ਉਹ ਮਾਂ ਵਾ ਬੇਬਸ, ਜਿਹੜੇ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਰਹੀ ਆ, ਤੁਹਾਡੀ ਅਗਾੜੀ ਅਰਜ਼ਾਂ ਕਰ ਰਹੀ ਆ ਕਿ ਉਹ ਉਸਦੇ ਪੁੱਤ ਦਾ ਇਲਾਜ ਕਰਾਇਆ ਜਾਵੇ, ਤਾਂ ਜੋ ਕਿ ਇਸ ਦਾ ਜਿਹੜਾ ਪੁੱਤ ਦਾ ਜੀ ਜਾਨ ਬਚ ਸਕੇ। ਗੱਲਬਾਤ ਕਰਾਂਗੇ ਉਸ ਭੈਣ ਦੇ ਨਾਲ ਵੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ ਭਾਜੀ, ਮੇਰਾ ਨਾਂ ਹੈਗਾ ਰਾਜਵਿੰਦਰ।
ਤੇ ਰਾਜਵਿੰਦਰ ਜੀ, ਹੋਇਆ ਕੀ ਸੀ ਤੁਹਾਡੇ ਬੇਟੇ ਦਾ ਤੇ ਕਿਸ ਤਰ੍ਹਾਂ ਦੀ ਜਿਹੜੀਆਂ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਨਾਂ ਕੀ ਹੈ ਬੇਟੇ ਦਾ?
ਭਾਜੀ, ਬੇਟੇ ਦਾ ਨਾਂ ਹੈਗਾ ਗੁਰਪ੍ਰੀਤ ਸਿੰਘ। ਇਹ ਚਾਰ ਭੈਣਾਂ ਦਾ ਬੇ ਭਰਾ ਵਾ, ਚੌਂ ਭੈਣਾਂ ਦਾ ਹੋਇਆ ਵਾ ਬੇਟਾ, ਅਠਾਰਾਂ ਸਾਲ ਦਾ ਬੇਟਾ ਵਾ। ਕੰਮ ਕਰਦਾ, ਛੇ ਮਹੀਨੇ ਕੰਮ ਕੀਤਾ ਬੇਟੇ ਨੇ ਬੜਾ ਸੋਹਣਾ। ਬਾਅਦ ਦਾ ਬੀ ਪੀ ਵਧਣ ਦਿਆ ਪਿਆ, ਦੋ ਸੌ ਦੋ ਸੌ, ਢਾਈ ਢਾਈ ਸੌ ਬੀ ਪੀ ਵਧਣ ਦਿਆ ਕਿ ਬੇਟੇ ਨੇ ਚਲੋ ਦਵਾਈ, ਤੁਹਾਨੂੰ ਪਤਾ ਹਰ ਕੋਈ ਮਾਂ ਜਾਂ ਥੋੜ੍ਹਾ ਦੁੱਖ ਹੁੰਦਾ ਦਵਾਈ ਲੈ ਕੇ ਦੇ ਦਿੰਦੀ ਆ, ਅਤੇ ਦਵਾਈ ਲੈ ਕੇ ਦਿੰਦੇ ਰਹੇ ਆ, ਪਰ ਫਿਰ ਵੀ ਨਹੀਂ, ਫਿਰ ਦੁੱਖ ਵੱਧਦਾ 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 ਰਿਹਾ। ਫਿਰ ਮੈਂ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ ਹਾਂ, ਉਹਨਾਂ ਦੇ ਬੇਟੇ ਨੇ ਫਿਰ ਟੈਸਟ ਕਰਵਾਏ, ਉਹਨਾਂ ਦੱਸਿਆ ਕਿ ਮਤਲਬ ਇਹਦੇ ਦੋਵੇਂ ਕਿਡਨੀਆਂ ਮਤਲਬ ਖਰਾਬ ਹੋ ਚੁੱਕੀਆਂ ਵਾ। ਫਿਰ
ਤੇ ਮੈਨੂੰ ਇਹ ਦੱਸੋ ਵੀ ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਾ ਵੀ ਗੁਰਪ੍ਰੀਤ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ? ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ? ਕੋਈ ਉਲਟੀਆਂ ਆ ਰਹੀਆਂ ਸੀ ਜਾਂ ਰੋਟੀ ਪਾਣੀ ਬੰਦ ਕਰ ਦਿੱਤਾ ਸੀ? ਤੁਹਾਨੂੰ ਕਦੋਂ ਪਤਾ ਲੱਗਾ ਇਹਦੇ ਬਾਰੇ?
ਇਹ ਭਾਜੀ ਇਹਨਾਂ ਨਾਲ ਉਲਟੀਆਂ ਆਉਣੀਆਂ ਨਹੀਂ ਹਟਦੀਆਂ, ਬਹੁਤ ਜ਼ਿਆਦਾ ਉਲਟੀਆਂ ਆਉਂਦੀਆਂ ਨੇ ਸੀ ਕਿ ਮੈਂ ਜਦੋਂ ਰੋਟੀ ਖਾਣੀ ਇਹਨੇ ਉਸੇ ਵੇਲੇ ਉਲਟੀਆਂ ਕਰੀ ਜਾਣੀਆਂ, ਕਿ ਮਤਲਬ ਇਹਨਾਂ ਵੀ ਚੱਕਰ ਆਉਂਦੇ ਆ, ਕਦੀ ਮੈਨੂੰ ਆਹ ਹੁੰਦਾ ਆਹ ਹੁੰਦਾ। ਫਿਰ ਇਹ ਕਰਕੇ ਫਿਰ ਸਾਲ ਹੋ ਗਿਆ ਬਸ ਇਸ ਤਰ੍ਹਾਂ। ਫਿਰ ਦਵਾਈ ਤੁਹਾਨੂੰ ਪਤਾ ਕਦੀ ਕਿਤਿਓਂ ਕਦੀ ਕਿਤਿਓਂ ਕਦੀ ਕਿਤਿਓਂ ਕਰਜ਼ਾ ਚੁੱਕ ਚੁੱਕ ਕੇ ਬਹੁਤ ਦਵਾਈ ਖਵਾਈ ਆ। ਕਦੀ ਹਰ ਥਾਂ ਹਸਪਤਾਲ ਖੜਿਆ ਵਾ, ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟ ਹਸਪਤਾਲ, ਜਿੱਥੋਂ ਜਿੱਥੋਂ ਵੀ ਤੁਹਾਨੂੰ ਪਤਾ ਮਾਂ ਪਿਓ ਕੋਲ ਇਲਾਜ ਹੋ ਸਕਦਾ ਕਰਵਾਇਆ ਵਾ। ਪਰ ਅੱਜ ਇਹ ਵਕਤ ਕੋਈ ਪੈਸਾ ਨਹੀਂ ਸਾਡੇ ਕੋਲ ਭਾਜੀ ਹੈਗਾ ਹੁਣ ਬੇਟੇ ਦਾ ਇਲਾਜ ਕਰਵਾਉਣ ਵਾਸਤੇ, ਵੀ ਡਾਕਟਰਾਂ ਨੇ ਬਹੁਤ ਪੈਸਾ ਮੰਗਿਆ ਹੁਣ ਕਹਿੰਦੇ ਕਰੋ।
ਤੇ ਮੈਨੂੰ ਇਹ ਦੱਸੋ ਭੈਣ ਜੀ, ਇਲਾਜ ਵਾਸਤੇ ਕਿਹੜੇ ਕਿਹੜੇ ਹਸਪਤਾਲਾਂ 'ਚ ਗਏ ਜੇ, ਹੁਣ ਤੱਕ ਕਿ- ਕਿੰਨੇ ਕੁ ਰੁਪਈਏ ਲੱਗ ਗਏ ਨੇ, ਤੇ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਵੀ ਇਸ ਤੋਂ ਜਾਨ ਬਚਾਈ ਜਾ ਸਕਦੀ ਆ, ਕਿੰਨੇ ਕੁ ਪੈਸੇ ਲੱਗਣਗੇ ਜਿਹੜੇ ਤੁਹਾਡੇ ਕੋਲ ਨਹੀਂ ਹੈਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ ਗੱਲ।
ਹੁਣ ਭਾਜੀ ਡਾਕਟਰ ਕਹਿੰਦੇ ਆ ਕਿ ਮਤਲਬ ਘੱਟੋ ਘੱਟ ਸੱਤ ਅੱਠ ਲੱਖ ਰੁਪਈਆ ਲੱਗ ਸਕਦਾ। ਮੈਂ ਕਿ ਮੈਂ ਬੇਟੇ ਦੀ ਮਾਂ ਵਾਂ, ਮੈਂ ਗੁਰਦਾ ਚਲੋ ਦੇ ਦੂੰਗੀ ਆਪਣਾ, ਪਰ ਫਿਰ ਵੀ ਡਾਕਟਰਾਂ ਨੇ ਕਿਹਾ ਸੱਤ ਅੱਠ ਲੱਖ ਰੁਪਈਆ ਲੱਗ ਸਕਦਾ, ਖਰਚਾ ਬਹੁਤ ਜ਼ਿਆਦਾ। ਅਤੇ ਸਾਡੀ ਭਾਜੀ ਇਹੋ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਭਰਾਵਾਂ ਅਗਾੜੀ ਵੀ ਚਲੋ ਜੋ ਵੀ ਮਦਦ ਹੋ ਸਕਦੀ ਕਰੋ, ਵੀ ਇਹ ਇਹ ਮਾਂ ਬੇਵਸ ਮਾਂ ਕੋਲ ਕੋਈ ਪੈਸਾ ਨਹੀਂ ਵੀਰ ਜੀ ਹੈਗਾ, ਕਿਸੇ ਰੋਟੀ ਵੀ ਨਹੀਂ ਪੱਕਦੀ ਹੁਣ ਸਾਡੇ ਘਰ ਵਿੱਚ, ਇਹੋ ਜਿਹੇ ਹਾਲਾਤ ਬਣ ਚੁੱਕੇ ਜੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਆਪਣੇ ਪੁੱਤ ਦੀਆਂ ਡਾਕਟਰੀ ਰਿਪੋਰਟਾਂ ਲੈ ਕੇ ਤੁਹਾਡੇ ਸਾਹਮਣੇ ਜਿਹੜੀ ਹੈ ਕਿ ਅ, ਅਰਜ਼ ਕਰ ਰਹੀ ਹੈ ਮਾਂ, ਅਰਦਾਸ ਕਰ ਰਹੀ ਹੈ, ਤੁਹਾਡੀ ਅਗਾੜੀ ਬੇਨਤੀ ਕਰ ਰਹੀ ਆ ਵੀ ਉਸਦੇ ਪੁੱਤ ਦਾ ਇਲਾਜ ਕਰਾਇਆ ਜਾਵੇ ਤਾਂ ਜੋ ਕਿ ਉਸਦੀ ਪੁੱਤ ਦੀ ਜਾਨ ਬਚ ਸਕੇ। ਜਿਵੇਂ ਡਾਕਟਰਾਂ ਨੇ ਕਿਹਾ ਵੀ ਲੱਖਾਂ ਰੁਪਏ ਲੱਗਣੇ ਨੇ ਇਸ ਇਲਾਜ ਵਾਸਤੇ, ਪਰ ਡਾਕਟਰਾਂ ਕੋਲ ਜਾਣ ਜੋਗੇ ਇਹਨਾਂ ਪਰਿਵਾਰਾਂ ਕੋਲ ਪੈਸੇ ਹੈ ਨਹੀਂ ਆ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਭਾਂਡੇ ਮਾਂਜ ਕੇ ਘਰ ਦਾ ਗੁਜ਼ਾਰਾ ਕਰਕੇ ਉੱਥੇ ਜਾ ਕੇ ਫਿਰ ਜਾ ਕੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਹੁੰਦਾ ਵਾ। ਤਿੰਨ ਭੈਣਾਂ ਜਿਹੜੀਆਂ ਵਾ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਨੇ ਅਤੇ ਫਿਰ ਆ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਵਾ। ਅਤੇ ਬੜੀਆਂ ਆਸਾਂ ਉਮੀਦਾਂ ਆਸਾਂ ਸੀ ਇਸ ਪਰਿਵਾਰ ਨੂੰ ਆਪਣੇ ਪੁੱਤ ਤੋਂ ਵੀ ਵੱਡਿਆ ਹੋਊਗਾ ਅਤੇ ਸਾਡੇ ਹੱਥ ਨਾਲ ਸਾਡੇ ਨਾਲ ਕੰਮਕਾਰ ਵਿੱਚ ਹੱਥ ਵਟਾਊਗਾ, ਪਰ ਉਹਨਾਂ ਨੂੰ ਕੀ ਪਤਾ ਸੀ ਵੀ ਇਸ ਪਰਿਵਾਰ ਨੂੰ ਨਜ਼ਰ ਲੱਗ ਜੂਗੀ, ਇਸ ਪਰਿਵਾਰ 'ਤੇ ਮਾੜਾ ਸਮਾਂ ਆ ਜਾਊਗਾ। ਮੈਨੂੰ ਇਹ ਦੱਸੋ ਵੀ ਕਿੰਨੀਆਂ ਕੁ ਅਰਦਾਸਾਂ ਦੇ ਨਾਲ ਪੁੱਤ ਲਿਆ ਤਿੰਨਾਂ ਚਾਰਾਂ ਭੈਣ ਕੁੜੀਆਂ ਤੋਂ ਬਾਅਦ?
ਭਾਈ ਤੁਹਾਨੂੰ ਪਤਾ ਹਰ ਕੇ ਮਾਂ ਕਿੰਨੀਆਂ, ਮੈਂ ਭਾਈ ਹਰ ਥਾਂ ਬੜੀਆਂ ਅਰਦਾਸਾਂ ਕਰਕੇ ਆਪਣੇ ਬੇਟੇ ਨੂੰ ਲਿਆ, ਬਹੁਤ ਅਰਦਾਸਾਂ ਕਰ ਕਰਕੇ, ਅਤੇ ਪਰ ਹੁਣ ਬਹੁਤ ਦੁੱਖ ਲੱਗਦਾ ਕਿ ਮਾਂ ਨੂੰ। ਬੜੀਆਂ ਮੇਰੀਆਂ ਆਸਾਂ, ਮੇਰਾ ਬੇਟਾ ਵੱਡਾ ਹੋਊਗਾ, ਮੋਟਰਸਾਈਕਲ ਲਊਗਾ, ਆਹ ਲਊ, ਆਹ ਲਊਗਾ, ਅਤੇ ਸਾਨੂੰ ਕਦੀ ਗੁਆਂਢੇ ਖੜੂ, ਕਦੀ ਕਿਤੇ ਖੜੂਗਾ, ਪਰ ਅੱਜ ਆਸਾਂ ਦੇ ਸਭ ਉਮੀਦਾਂ 'ਤੇ ਪਾਣੀ ਫਿਰ ਚੁੱਕਿਆ ਵਾ। ਅਸੀਂ ਹੁਣ ਚਾਹੁੰਦੇ ਹਾਂ ਕਿ ਵਾਹਿਗੁਰੂ ਜੀ ਸਾਡਾ ਬੇਟਾ ਠੀਕ ਹੋ ਜੇ, ਫਿਰ ਦੁਬਾਰੇ ਉਹੋ ਹੀ ਆਸਾਂ ਸਾਡੀਆਂ ਜਾਗ ਉੱਠਣ।
ਮੈਨੂੰ ਇਸ ਵੀ ਜਦੋਂ ਪੁੱਤ ਵੱਡਾ ਹੋਇਆ ਸੀ, ਕਮਾਉਣਾ ਸ਼ੁਰੂ ਕੀਤਾ ਪੁੱਤ ਨੇ, ਤੇ ਬੜੀਆਂ ਰੀਝਾਂ ਸੀ ਮਨ 'ਚ ਵੀ ਘਰ ਦੀ ਉਹ ਚੀਜ਼ ਬਣਾਊਂਗਾ, ਘਰ ਦੀ ਉਹ ਚੀਜ਼ ਬਣਾਊਂਗਾ। ਕਿਹੜੀਆਂ ਕਿਹੜੀਆਂ ਰੀਝਾਂ ਸੀ ਜਿਹੜੀਆਂ ਪੁੱਤ ਨੇ ਘਰ 'ਚ ਬਣਾਈਆਂ, ਚੀਜ਼ਾਂ ਬਣਾਈਆਂ ਸੀ ਉਹਨੇ?
ਭਾਜੀ ਬੇਟੇ ਨੇ ਮਤਲਬ ਛੇ ਮਹੀ ਛੇ ਮਹੀਨੇ ਬੇਟੇ ਨੇ ਕੰਮ ਕੀਤਾ ਵਾ, ਕੰਮ ਕਰਕੇ ਬੇਟੇ ਨੇ ਇੱਕ ਇਨਵੈਟਰ ਲਿਆ ਵਾ। ਹਾਂਜੀ, ਬਹੁਤ ਰੀਝਾਂ ਬੇਟੇ ਨੂੰ ਕਿ ਮੈਂ ਆਹ ਵੀ ਚੀਜ਼ ਲਊਂਗਾ, ਆਹ ਵੀ ਚੀਜ਼ ਲਊਂਗਾ, ਕਿ ਮੈਂ ਆਪਣੀ ਭੈਣਾਂ ਦਾ ਵਿਆਹ ਵੀ ਕਰੂੰਗਾ, ਉਹਨਾਂ ਦੇ ਸਹੁਰੇ ਵੀ ਜਾਇਆ ਕਰੂੰਗਾ। ਹਾਂਜੀ, ਇਹੋ ਹੱਥ ਜੋੜ ਕੇ ਬੇਨਤੀ ਕਿ ਵੀਰ ਭਰਾ ਸਾਡੇ ਕੋਲ ਇਲਾਜ ਲਈ ਪੈਸਾ ਨਹੀਂ ਹੈਗਾ, ਹੱਥ ਜੋੜ ਕੇ ਬੇਨਤੀ ਜੋ ਵੀ ਤੁਸੀਂ ਹੋ ਸਕਦਾ ਮਦਦ ਕਰੋ, ਇਹ ਮਾਂ ਦੀ ਜ਼ਰੂਰ ਮਦਦ ਕਰੋ ਵੀਰਾਂ ਭਰਾਵਾਂ ਅਗਾੜੀ, ਬਸ ਇਹੀ ਬੇਨਤੀ ਹੱਥ ਜੋੜ ਕੇ ਮਾਂ ਦੀ।
ਤੇ ਮੈਨੂੰ ਇਸ ਤੋਂ ਭੈਣ ਜੀ, ਹੁਣ ਤੱਕ ਘਰ ਦਾ ਕਿਹੜਾ ਕਿਹੜਾ ਸਮਾਨ ਤੁਸੀਂ ਵੇਚ ਚੁੱਕੇ ਹੋ ਬੇਟੇ ਦੇ ਇਲਾਜ ਵਾਸਤੇ? ਜਦੋਂ ਡਾਕਟਰਾਂ ਕੋਲ ਜਾਂਦੇ ਹੋ, ਡਾਕਟਰ ਫਿਰ ਕਿੰਨੇ ਕੁ ਲੱਖਾਂ ਰੁਪਈਏ ਦੱਸਦੇ ਨੇ ਵੀ ਲੱਖਾਂ ਰੁਪਈਏ ਕਿੰਨੇ ਚਾਹੀਦੇ ਨੇ ਬੇਟੇ ਦੇ ਇਲਾਜ ਵਾਸਤੇ ਜਾ ਕੇ, ਤੇ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਤਾ ਤੁਸੀਂ ਨਾਲ?
ਹਾਂਜੀ ਭਾਜੀ, ਇੱਕ ਘਰੇ ਫਰਿੱਜ ਵੀ ਹੈਗੀ ਸੀ, ਕਿ ਮਤਲਬ ਇਸ ਤਰ੍ਹਾਂ ਅਲਮਾਰੀ ਵੀ ਹੈਗੀ ਸੀ, ਉਹ ਵੀ ਵੇਚਤੀ। ਫਿਰ ਕਦੀ ਕਦੀ ਕੋਠੀਆਂ 'ਚ ਪੈਸੇ ਮੰਗ ਕੇ ਲਿਆਉਂਦੀ ਮੈਂ ਆਪਣੇ ਬੇਟੇ ਦੇ ਇਲਾਜ ਲਈ, ਕਦੀ ਮੈਂ ਗੁਰਦੁਆਰੇ ਪੈਸੇ ਮੰਗ ਕੇ ਲਿਆਉਂਦੀ ਹਾਂ। ਇਸ ਤਰ੍ਹਾਂ ਵੀ ਜੇ ਥੋੜ੍ਹੇ ਬਹੁਤ ਜਿਹੇ ਹੋਏ ਇਲਾਜ ਕਰਾਇਆ। ਹੁਣ ਹੁਣ ਮਤਲਬ ਮੈਂ ਪੈਸਾ ਬਹੁਤ ਜ਼ਿਆਦਾ ਮੰਗਿਆ ਵਾ, ਹੁਣ ਮੇਰੇ ਕੋਲ ਭਾਜੀ ਪੈਸਾ ਨਹੀਂ ਜੋ ਹੈਗਾ।
ਬਸ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾਵੋ ਜ਼ਰੂਰ ਮਦਦ ਕਰੋ।
ਤੇ ਮੈਨੂੰ ਦੱਸੋ ਵੀ ਕਦੀ ਅ, ਰੱਬ ਦੇ ਨਾਲ ਵੀ ਕਦੀ ਗੁੱਸਾ ਗਿਲਾ ਹੁੰਦਾ, ਕਦੀ ਰੱਬ ਨਾਲ ਹੀ ਨਾਰਾਜ਼ਗੀ ਹੁੰਦੀ ਆ ਵੀ ਰੱਬਾ ਜੇ ਚਾਰਾਂ ਭੈਣਾਂ ਤੋਂ ਬਾਅਦ ਪੁੱਤ ਦਿੱਤਾ ਵੀ ਆ ਤੇ ਪੁੱਤ ਦੀ ਲੰਮੀ ਉਮਰ ਦੇਣੀ ਸੀ, ਪੁੱਤ ਨੂੰ ਇਸ ਤਰ੍ਹਾਂ ਦਾ ਦੁੱਖ ਕਿਉਂ ਦਿੱਤਾ, ਐਡੀ ਭਿਆਨਕ ਬਿਮਾਰੀ ਕਿਉਂ ਦਿੱਤੀ ਆ? ਕਦੀ ਰੱਬ ਨਾਲ ਵੀ ਇਸ ਚੀਜ਼ ਨੂੰ ਨਾਰਾਜ਼ਗੀ ਹੁੰਦੀ ਕਦੀ?
ਤੁਹਾਨੂੰ ਪਤਾ ਭਾਜੀ, ਫਿਰ ਕਿਸੇ ਵੇਲੇ ਤੇ ਗੁੱਸਾ ਬੰਦੇ ਨੂੰ ਮਨ 'ਚ ਆ ਹੀ ਜਾਂਦਾ, ਜਦੋਂ ਮਾਂ ਤੁਹਾਨੂੰ ਪਤਾ ਹੀ ਨਹੀਂ ਜਦੋਂ ਦੁਖੀ ਹੁੰਦੀ ਮਾਂ, ਏਡੀ ਵੱਡੀ ਬਿਮਾਰੀ ਲੱਗ ਗਈ ਬੇਟੇ ਨੂੰ, ਤੁਹਾਨੂੰ ਪਤਾ ਕਿਸੇ ਨਾ ਕਿਸੇ ਵੇਲੇ ਤੇ ਮਾਂ ਦੇ ਢਿੱਡ 'ਚੋਂ ਵੀ ਨਿਕਲਦਾ ਹੀ ਆ ਗੁੱਸਾ ਰੱਬ ਵਾਸਤੇ ਕਿ ਮਹਾਰਾਜ ਤੂੰ ਕੀ ਦੇਣ ਪਿਆ, ਜੇ ਬੇਟਾ ਜੇ ਬੱਚਾ ਦੇਣਾ ਸੀ ਮੈਨੂੰ ਚੰਗਾ ਦਿੰਦਾ, ਇਹ ਕੰਮ ਤਾਂ ਫਿਰ ਤੂੰ ਦਿੰਦਾ ਨਾ। ਇੱਕ ਮਾਂ ਕੋਲ ਕਿ ਪੈਸੇ ਵੀ ਨਹੀਂ ਹੈਗੇ ਬੱਚੇ ਦੇ ਇਲਾਜ ਵਾਸਤੇ, ਇੱਕ ਐਡੀ ਵੱਡੀ ਬਿਮਾਰੀ ਤੁਸੀਂ ਮਹਾਰਾਜ ਦੇ ਦਿੱਤੀ ਆ।
ਤੇ ਮੈਨੂੰ ਦੱਸੋ ਵੀ ਜਦੋਂ ਗੁਰਪ੍ਰੀਤ ਦਰਦ ਦੇ ਨਾਲ ਤੜਫਦਾ ਰਾਤ ਨੂੰ ਤੇ ਉਸ ਮਾਂ ਤੇ ਕੀ ਬੀਤਦੀ ਹੋਊਗੀ ਜਿਹੜੀ ਮਾਂ ਨੇ ਬੜੀਆਂ ਲਾਡਾਂ ਦੇ ਨਾਲ ਪੁੱਤ ਪਾਲਿਆ, ਬੜੀਆਂ ਅਰਦਾਸਾਂ ਬੇਨਤੀ ਕਰ ਰੱਬ ਕੋਲ ਲਿਆ ਸੀ, ਤੇ ਉਸ ਮਾਂ ਤੇ ਕੀ ਬੀਤਦੀ ਜਦੋਂ ਇਹ ਰਾਤ ਨੂੰ ਕਿਤੇ ਦਰਦ ਵਿੱਚ ਤੜਫਦਾ ਜਦੋਂ ਇਹ?
ਉਹ ਮਾਂ ਭਾਈ ਤੁਹਾਨੂੰ ਦੱਸ ਨਹੀਂ ਸਕਦੀ, ਤੁਹਾਨੂੰ ਪਤਾ ਉਹ ਮਾਂ ਦੇ ਦਿਲ 'ਤੇ ਤੇ ਕੀ ਵੇਖਦੀ ਜਦੋਂ ਬੇਟਾ ਉਹਦਾ ਰੋਂਦਾ ਵਾ, ਉਹ ਮਾਂ ਕੋਲ ਕਦੀ ਵੇਖਿਆ ਨਹੀਂ ਜਾਂਦਾ। ਉਹ ਮਾਂ ਆਂਹਦੀ ਕਿ ਮੈਂ ਆਪ ਖੁਦ ਮਰ ਜਾ, ਮੇਰਾ ਬੇਟਾ ਸਹੀ ਹੋ ਜਾਏ, ਮੈਂ ਮਰ ਜਾ। ਮੈਂ ਇਹੋ ਰੱਬ ਅੱਗੇ ਅਰਦਾਸ ਕਰਦੀ, ਮਹਾਰਾਜ ਤੂੰ ਮੈਨੂੰ ਦੁੱਖ ਲਾ ਦਾ ਪਰ ਮੇਰੇ ਬੱਚੇ ਨੂੰ ਕਦੀ ਕੁਛ ਨਾ ਹੁੰਦਾ, ਮੇਰਾ ਬੱਚਾ ਤੰਦਰੁਸਤ ਰਹਿੰਦਾ ਦੁਨੀਆ ਦੇ ਵਿੱਚ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੀ ਮਾਂ ਆ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਆਪਣੇ ਪੁੱਤ ਦੇ ਇਲਾਜ ਵਾਸਤੇ। ਤੁਹਾਡੇ ਅਗਾੜੀ ਹੱਥ ਅੱਡ ਰਹੀ ਹੈ ਵੀ ਇਸ ਦੇ ਪੁੱਤ ਦਾ ਇਲਾਜ ਕਰਾਇਆ ਜਾਵੇ ਤਾਂ ਜੋ ਕਿ ਇਸ ਦੇ ਪੁੱਤ ਦੀ ਉਮਰ ਲੰਮੀ ਹੋ ਸਕੇ। ਤੁਸੀਂ ਦੇਖ ਸਕਦੇ ਹੋ ਵੀ ਅਠਾਰਾਂ ਸਾਲ ਅਜੇ ਚੜ੍ਹਦੀ ਜਵਾਨੀ ਵਿੱਚ ਇਸ ਦਾ ਪੁੱਤ ਨੇ ਪੈਰ ਰੱਖਿਆ ਸੀ, ਪਰ ਬੀ ਪੀ ਵਧਣ ਦੇ ਨਾਲ ਉਸ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ ਅਤੇ ਬੜੀਆਂ ਮਨ 'ਚ ਰੀਝਾਂ ਸੀ ਵੀ ਵੱਡਾ ਹੋਊਗਾ, ਭੈਣਾਂ ਦੇ ਵਿਆਹ ਵੀ ਕਰਨੇ ਨੇ, ਭੈਣਾਂ ਦੇ ਸਹੁਰੇ ਵੀ ਜਾਇਆ ਕਰੂਗਾ ਅਤੇ ਆਪਣੇ ਬਾਪ ਦੇ ਨਾਲ ਹੱਥ ਵਟਾਇਆ ਕਰੂਗਾ, ਦੋਵੇਂ ਪਿਓ ਪੁੱਤ ਘਰ ਵਿੱਚ ਮਿਹਨਤ ਕਰਿਆ ਕਰਨਗੇ ਅਤੇ ਘਰ ਦੀ ਗਰੀਬੀ ਦੂਰ ਕਰ ਕਰਿਆ ਕਰਨਗੇ। ਪਰ ਉਹਨਾਂ ਨੂੰ ਕੀ ਪਤਾ ਸੀ ਵੀ ਕਿਹੜਾ ਸਮਾਂ ਸਾਡੇ 'ਤੇ ਆ ਜਾਊਗਾ, ਕਿਹੜੀ ਸਾਨੂੰ ਨਜ਼ਰ ਲੱਗ ਜੂਗੀ ਇਸ ਪਰਿਵਾਰ ਨੂੰ। ਅੱਜ ਇਹ ਜਿਹੜੀ ਮਾਂ ਆ ਤੁਹਾਡੀ ਅਗਾੜੀ ਆਪਣੇ ਪੁੱਤ ਦੀਆਂ ਰਿਪੋਰਟਾਂ ਲੈ ਕੇ ਬੈ ਤੁਹਾਡੇ ਅਗਾੜੀ ਦਰਦ ਬਿਆਨ ਕਰ ਰਹੀ ਹੈ। ਤੇ ਹੁਣ ਉਸ ਪੁੱਤ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜਾ ਨੌਜਵਾਨ ਜਿਹੜਾ ਕਿ ਅਜੇ ਜਵਾਨੀ ਵਿੱਚ ਪੈਰ ਰੱਖਿਆ ਇਸ ਵੀਰ ਨੇ। ਹਾਂ ਵੀਰ, ਕੀ ਨਾਂ ਤੇਰਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕੀ ਕੰਮ ਕਰਦੇ ਜੀ?
ਸ਼ੇਅਰਿੰਗ ਦਾ ਕੰਮ ਕਰਦੇ ਜੀ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਲੱਗਾ ਪਤਾ ਵੀ ਤੁਹਾਡੀ ਜਿਹੜੀ ਹੈ ਦੋਵੇਂ ਕਿਡਨੀ ਖਰਾਬ ਹੋ ਚੁੱਕੀਆਂ ਨੇ?
ਇਹ ਪਹਿਲੇ ਪਤਾ ਲੱਗਾ ਸੀ ਵੀ ਪਹਿਲੇ ਬੀ ਪੀ ਵੱਧਦਾ ਰਿਹਾ ਸੀ ਢਾਈ ਢਾਈ ਸੌ, ਦੋ ਸੌ ਦੋ ਸੌ, ਅਤੇ ਰੋਟੀ ਖਾਂਦਾ ਹੁੰਦਾ ਹਾਂ ਅਤੇ ਉੱਪਰ ਸਾਲਾਂ ਆਉਂਦੀਆਂ ਹੁੰਦੀਆਂ ਬੜੀਆਂ ਅਤੇ ਰੋਟੀ ਪਚਦੀ ਨਹੀਂ ਹੁੰਦੀ ਸੀ।
ਹੂੰ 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 ਹੂੰ
ਅਤੇ ਡਾਕਟਰਾਂ ਨੇ ਟੈਸਟ ਕਰਾਏ ਸੀ ਵੀ ਉਹ ਕਹਿੰਦੇ ਵੀ ਤੁਹਾਡੇ ਗੁਰਦੇ ਦੀ ਪ੍ਰੋਬਲਮ ਹੈ।
ਤੇ ਹੁਣ ਤੱਕ ਕਿੱਥੇ ਕੁ ਇਲਾਜ ਕਰਾ ਚੁੱਕੇ ਹੋ, ਕਿੰਨੇ ਪੈਸੇ ਲੱਗ ਗਏ?
ਬੜੀ ਬੜੇ ਬੜੇ ਪੈਸੇ ਲਾ ਛੱਡੇ ਅਤੇ ਹੁਣ ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ ਤੱਕ ਇਲਾਜ ਕਰਾਉਣ ਲਈ।
ਹੂੰ
ਜਿੰਨੀ ਵੀ ਮਦਦ ਹੋ ਸਕਦੀ ਆ ਵੀਰ ਭਰਾਵੋ ਕਰੋ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਗੁਰਪ੍ਰੀਤ ਆ, ਇਹ ਵੀ ਤੁਹਾਡੀ ਅਗਾੜੀ ਹੱਥ ਅੱਡ ਰਿਹਾ, ਤੁਹਾਡੀ ਅਗਾੜੀ ਬੇਨਤੀਆਂ ਕਰ ਰਿਹਾ ਵੀ ਉਸ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਉਸ ਦਾ ਇਲਾਜ ਹੋ ਸਕੇ। ਤੇ ਹੁਣ ਗੱਲਬਾਤ ਕਰਾਂਗੇ ਤਾਈ ਜੀ, ਜਿਹੜੇ ਕਿ ਉਹਨਾਂ ਦੇ ਲਾਗੇ ਰਹਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪੁੱਛਾਂਗੇ ਵੀ ਬੜਾ ਦੁੱਖ ਹੁੰਦਾ ਚਾਚੇ ਤਾਈਆਂ ਨੂੰ ਆਪਣੇ ਭਤੀਜਿਆਂ ਦਾ। ਮੈਨੂੰ ਇਸ ਤੁਸੀਂ ਤਾਈ ਲੱਗਦੇ ਹੋ ਗੁਰਪ੍ਰੀਤ ਦੇ, ਬਚਪਨ ਤੋਂ ਤੁਸੀਂ ਦੇਖਿਆ ਘਰ 'ਚ ਕੀ ਹਾਲਾਤ ਸੀ, ਕਿੰਨਾ ਕੁ ਪਰਿਵਾਰ ਜਿਹੜਾ ਗਰੀਬੀ ਦੇ ਹਾਲਾਤ 'ਚੋਂ ਲੰਘ ਕੇ ਆਇਆ?
ਹਾਂਜੀ, ਮੈਂ ਮਨਜੀਤ ਕੌਰ ਹਾਂ, ਤਾਈ ਹਾਂ ਇਹਦੀ, ਤੇ ਬਹੁਤ ਗਰੀਬੀ ਵੇਖੀ ਹੈ। ਤੇ ਜੇ ਹੁਣ ਨਿਕਲੀ ਨਿਕਲੀ ਗਰੀਬੀ ਤੇ ਇਹ ਫੇਰ ਪੈ ਗਿਆ ਬਿਮਾਰ ਵਿਚਾਰਾ। ਬਹੁਤ ਹਸਪਤਾਲਾਂ 'ਚ ਗਿਆ ਪਹਿਲਾਂ ਵੀ ਤੇ ਹੁਣ ਵੀ, ਤੇ ਜੇ ਇਹਨੇ ਤਿਆਰ ਹੋਇਆ ਹੀ ਆ ਮਾੜਾ ਮੋਟਾ ਜਿਹਾ ਕੰਮ ਕਰਨ ਵਾਸਤੇ, ਤੇ ਫੇਰ ਇਹਨੂੰ ਪਤਾ ਨਹੀਂ ਨਜ਼ਰ ਹੀ ਲੱਗ ਗਈ, ਜਿਸ ਤਰ੍ਹਾਂ ਵੀ ਹੁੰਦਾ।
ਮੈਨੂੰ ਦੱਸੋ ਵੀ ਤੁਸੀਂ ਲਾਗੇ ਰਹਿੰਦੇ ਹੋ, ਜਦੋਂ ਰਾਤ ਬਰਾਤੇ ਕਦੇ ਗੁਰਪ੍ਰੀਤ ਨੂੰ ਦਰਦ ਹੁੰਦੀ ਆ, ਕਹਿੰਦੇ ਦਰਦ ਨਾਲ ਬਹੁਤ ਤੜਫਦਾ ਵਾ, ਆਂਢ ਗੁਆਂਢ ਤੱਕ ਆਵਾਜ਼ਾਂ ਜਾਂਦੀਆਂ ਨੇ, ਫਿਰ ਤੁਸੀਂ ਉੱਠ ਕੇ ਆਉਂਦੇ ਹੋਵੋਗੇ, ਕੀ ਹਾਲਾਤ ਕੀ ਹੁੰਦੇ ਨੇ, ਇਸ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਹਾਂਜੀ, ਅਸੀਂ ਆਉਂਦੇ ਹਾਂ ਤੇ ਤੜਫਦਾ ਹੈ, ਫਿਰ ਸਾਰੇ ਗਲ ਨਾਲ ਲਾਉਂਦੇ ਆ ਵੀ ਤੂੰ ਨਾ ਤੜਫ, ਕੋਈ ਗੱਲ ਨਹੀਂ, ਤੇਰਾ ਇਲਾਜ ਕਰਾਉਣ ਡਏ ਆ ਪੁੱਤ, ਇਸ ਤਰ੍ਹਾਂ ਨਹੀਂ ਕਰੀਦਾ, ਦਿਲ ਜੇ ਬਹੁਤਾ ਛੱਡਾਂਗੇ ਤੇ ਫਿਰ ਆਪਾਂ ਜ਼ਿਆਦਾ ਮੰਜੇ ਤੇ ਪਵਾਂਗੇ।
ਤੇ ਮੈਨੂੰ ਦੱਸੋ ਵੀ ਹਮੇਸ਼ਾ ਕਹਿੰਦੇ ਵੀ ਚਾਚੇ ਤਾਈਆਂ ਜਾਂ ਮਾਸੀਆਂ ਮਾਈਆਂ ਨੂੰ ਮਾਮੀਆਂ ਨੂੰ ਬਹੁਤ ਦੁੱਖ ਹੁੰਦਾ ਆਪਣੇ ਭੈਣ ਭਰਾਵਾਂ ਦਾ, ਰਿਸ਼ਤੇਦਾਰਾਂ ਦਾ, ਜਦੋਂ ਇਹ ਬੱਚਾ ਚਾਰਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਵਾ, ਜਦੋਂ ਇਸ ਤਰ੍ਹਾਂ ਇਹ ਦਰਦ ਜਿਹੜੀ ਭਿਆਨਕ ਬਿਮਾਰੀ ਲੱਗ ਗਈ ਆ, ਜਿਹਨਾਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ, ਅਸੀਂ ਦੇਖਿਆ ਇਲਾਜ ਵਾਸਤੇ ਤੁਸੀਂ ਨਾਲ ਗਏ ਸੀ, ਲੈ ਕੇ ਆਏ ਸੀ, ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਤੁਹਾਨੂੰ ਦਰਸ਼ਕ ਦੇਖੇ ਨੇ ਦੇਸ਼ਾਂ ਵਿਦੇਸ਼ਾਂ, ਕੀ ਕਹਿਣਾ ਚਾਹੋਗੇ?
ਹਾਂਜੀ, ਚਾਰ ਭੈਣਾਂ ਜੋ, ਇੱਕੋ ਇੱਕ ਭਰਾ ਜੋ, ਤੇ ਉਹ ਚਾਰੇ ਵਿਚਾਰੀਆਂ ਕੰਮ ਕਰਦੀਆਂ, ਇੱਕ ਵਿਆਹੀ ਆ ਤੇ ਤਿੰਨ ਜਾਂਦੀਆਂ ਜੀ ਕੋਠੀਆਂ 'ਚ ਕੰਮ ਕਰਨ, ਤੇ ਜਦੋਂ ਰਾਤ ਬਰਾਤੇ ਦਰਦ ਹੁੰਦੀ ਆ ਫਿਰ ਭੱਜੇ ਆਈਦਾ।
ਕੀ ਅਪੀਲ ਕੀ ਕਰਨਾ ਚਾਹੋਗੇ?
ਇਹੋ ਵੀ ਸਾਰੇ ਵਿਚਾਰੇ ਬੇਨਤੀ ਕਰਕੇ ਹੱਥ ਜੋੜ ਕੇ ਤੇ ਇਹਨਾਂ ਦੀ ਮਦਦ ਕਰੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਰਿਸ਼ਤੇਦਾਰ, ਭੈਣ ਭਰਾ, ਜਿਹਨੂੰ ਵੀ ਪਤਾ ਲੱਗਦਾ ਅਤੇ ਹਰ ਕੋਈ ਇਸ ਮਾੜੇ ਸਮੇਂ 'ਚ ਦੁੱਖ ਦੀ ਘੜੀ ਵਿੱਚ ਹਰ ਕੋਈ ਸਾਥ ਦਿੰਦਾ, ਹਰ ਕੋਈ ਭੈਣ ਭਰਾ ਖੜ੍ਹਦਾ ਵਾ, ਅਤੇ ਤੁਹਾਡੇ ਵੀ ਸਾਥ ਦੀ ਲੋੜ ਆ। ਤੁਹਾਡੇ ਵੀ ਸਾਥ ਦੇ ਨਾਲ, ਤਿਲ ਫੁੱਲ ਸੇਵਾ ਦੇ ਨਾਲ ਇਸ ਪਰਿਵਾਰ ਦਾ ਪੁੱਤ ਬਚ ਜਾਊਗਾ, ਉਸਦਾ ਇਲਾਜ ਹੋ ਜਾਊਗਾ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕਿਸੇ ਸਮਾਜ ਸੇਵੀ, ਕਿਸੇ ਸੱਜਣ ਲੱਗ ਸਕੇ, ਤਾਂ ਜੋ ਕਿ ਇਸ ਦੀ ਜਿਹੜੀ ਆ ਇਲਾਜ ਹੋ ਸਕੇ। ਅਤੇ ਗੁਰਪ੍ਰੀਤ ਜੀ, ਆਪਣਾ ਤੁਸੀਂ ਐਡਰੈਸ ਜ਼ਰੂਰ ਦੱਸ ਦਿਓ ਆਪਣਾ, ਕਿਸ ਜਗ੍ਹਾ ਤੁਸੀਂ ਰਹਿੰਦੇ ਹੋ ਅਤੇ ਤੁਹਾਡਾ ਮੋਬਾਈਲ ਨੰਬਰ ਕੀ ਆ, ਉਹ ਜ਼ਰੂਰ ਸਾਂਝਾ ਕਰ ਦਿਓ।
ਅਜਨਾਲਾ ਰੋਡ, ਮੀਰਾਕੋਟ ਚੌਂਕ, ਖੈਰਾਬਾਦ, ਕਰਨੌਲੀਆ, ਸਤਾਸੀ ਦੋ ਪੰਜਾਹ ਇਕਾਨਵੇਂ ਦੋ ਉਨੱਤੀ, ਸਤਾਸੀ ਦੋ ਪੰਜਾਹ ਇਕਾਨਵੇਂ ਦੋ ਉਨੱਤੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਗੁਰਪ੍ਰੀਤ ਨੇ ਆਪਣਾ ਐਡਰੈਸ ਵੀ ਤੁਹਾਨੂੰ ਦੱਸਤਾ ਵਾ, ਅਜਨਾਲਾ ਰੋਡ ਦੇ ਉੱਤੇ ਖੈਰਾਬਾਦ ਕਲੋਨੀਆਂ, ਉੱਥੇ ਰਹਿੰਦਾ ਜਿਹੜਾ ਪਰਿਵਾਰ ਅਤੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ ਗੁਰਪ੍ਰੀਤ ਨੇ। ਜੇਕਰ ਕਿਸੇ ਨੇ ਦਾਨੀ ਸੱਜਣ ਨੇ ਮਦਦ ਕਰਨੀ ਹੋਵੇ ਇਸ ਪਰਿਵਾਰ ਦੀ, ਅੱਗੇ ਆ ਕੇ ਮਦਦ ਕੀਤੀ ਜਾਵੇ ਤਾਂ ਜੋ ਕਿ ਇਸ ਦਾ ਜਿਹੜਾ ਇਲਾਜ ਹੋ ਸਕੇ ਅਤੇ ਇਹ ਹੱਸਦਾ ਵਸਦਾ ਪਰਿਵਾਰ ਇੱਕ ਵਾਰੀ ਫਿਰ ਤੋਂ ਆਪਣੇ ਪਰਿਵਾਰ ਵਿੱਚ ਇਹ ਨੌਜਵਾਨ ਰਹਿ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।